ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਪਿਆਰੇ ਵਿਦਿਆਰਥੀਓ, ਵਿਆਕਰਨ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਤੁਹਾਡੇ ਸਾਹਮਣੇ ਫੇਰ ਇੱਕ ਵੀਡੀਓ ਲੈ ਕੇ ਅੱਜ ਹਾਜ਼ਰ ਹੋਈ ਹਾਂ। ਤਾਂ ਅੱਜ ਆਪਾਂ ਕਰਾਂਗੇ ਵਿਆਕਰਨ ਦੀ ਪਰਿਭਾਸ਼ਾ ਤੇ ਉਸ ਦਾ ਉਦੇਸ਼। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਜਿਹੜਾ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਬਾਰੇ ਜਾਣਕਾਰੀ ਪਹਿਲਾਂ ਤੋਂ ਪ੍ਰਾਪਤ ਹੋ ਜਾਵੇ। ਤਾਂ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਵਿਆਕਰਨ ਕੀ ਹੁੰਦਾ ਹੈ? ਵਿਆਕਰਨ ਮੂਲ ਰੂਪ ਵਿੱਚ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਵਿਸ਼ਲੇਸ਼ਣ ਕਰਨਾ, ਕਿਸੇ ਸਮੂਹ ਦੇ ਅੰਗਾਂ ਨੂੰ ਵੱਖ-ਵੱਖ ਕਰਨਾ। ਹਰ ਭਾਸ਼ਾ ਦਾ ਆਪਣਾ ਇੱਕ ਵੱਖਰਾ ਵਿਆਕਰਨ ਹੁੰਦਾ ਹੈ। ਭਾਸ਼ਾ ਨੂੰ ਠੀਕ ਲਿਖਣ ਅਤੇ ਬੋਲਣ ਲਈ ਜੋ ਨਿਯਮ ਬਣਾਏ ਜਾਂਦੇ ਹਨ, ਉਸ ਨੂੰ ਉਸ ਭਾਸ਼ਾ ਦਾ ਵਿਆਕਰਨ ਕਹਿੰਦੇ ਹਨ। ਤਾਂ ਜਿਹੜੇ ਨਿਯਮ ਹੈ, ਉਹ ਵੱਖਰੇ ਤੌਰ ਤੇ ਨਹੀਂ ਬਣਾਏ ਜਾਂਦੇ, ਉਹ ਭਾਸ਼ਾ ਦੇ ਵਿੱਚੋਂ ਹੀ ਬਣਾਏ ਜਾਂਦੇ ਹਨ। ਉਸ ਤੋਂ ਬਾਅਦ ਜੇਕਰ ਆਪਾਂ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਪੰਜਾਬੀ ਵਿਦਵਾਨ ਡਾਕਟਰ ਪ੍ਰੇਮ ਪ੍ਰਕਾਸ਼ ਅਨੁਸਾਰ ਵਿਆਕਰਨ ਕਿਸੇ ਭਾਸ਼ਾ ਦੇ ਨਿਯਮਾਂ ਦਾ ਲੇਖਾ ਜੋਖਾ ਹੈ। ਵਿਆਕਰਨ ਕਿਸੇ ਭਾਸ਼ਾ ਦੇ ਨਿਯਮਾਂ ਦਾ ਲੇਖਾ ਜੋਖਾ ਹੈ। ਭਾਸ਼ਾ ਦੇ ਨੇਮ ਮਤਲਬ ਭਾਸ਼ਾ ਦੇ ਜੋ ਨਿਯਮ ਹਨ, ਉਹਨਾਂ ਦਾ ਲੇਖਾ ਜੋਖਾ ਹੀ ਕੀ ਹੈ? ਵਿਆਕਰਨ ਹੈ। ਅੱਗੇ ਆਪਾਂ ਕਰਦੇ ਹਾਂ ਵਿਆਕਰਨ ਦੇ ਉਦੇਸ਼। ਤਾਂ ਬੱਚਾ ਆਮ ਤੌਰ ਤੇ ਆਪਣੀ ਮਾਂ ਬੋਲੀ ਦੀ ਵਰਤੋਂ ਸੰਬੰਧੀ ਮੁੱਢਲੇ ਨੂੰ ਆਸਾਨੀ ਨਾਲ ਸਹਿਜੇ ਰੂਪ ਵਿੱਚ ਹੀ ਸਿੱਖ ਲੈਂਦਾ ਹੈ। ਮੁੱਢਲੇ ਨਿਯਮ ਜੋ ਭਾਸ਼ਾ ਸਿੱਖਣ ਲਈ ਜ਼ਰੂਰੀ ਹੁੰਦੇ ਹਨ, ਉਹਨਾਂ ਨੂੰ ਸਹਿਜੇ ਰੂਪ ਵਿੱਚ ਬੜੀ ਆਸਾਨੀ ਨਾਲ ਸਿੱਖ ਲੈਂਦਾ ਹੈ। ਪਰ ਜੇਕਰ ਭਾਸ਼ਾ ਵਿੱਚ ਮੁਹਾਰਤ ਹਾਸਲ ਕਰਨੀ ਹੈ ਤਾਂ ਉਸ ਲਈ ਵਿਆਕਰਨ ਦੇ ਨਿਯਮਾਂ ਨੂੰ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕਿਸੇ ਦੂਸਰੀ ਭਾਸ਼ਾ ਦੀ ਸਿੱਖਿਆਰਥੀ ਲਈ ਵੀ ਵਿਆਕਰਨ ਦੇ ਨਿਯਮਾਂ ਨੂੰ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਆਪਣੀ ਜਿਹੜੀ ਹੈ ਭਾਸ਼ਾ ਹੈ, ਆਪਣੀ ਜਿਹੜੀ ਰਾਜ ਦੀ ਭਾਸ਼ਾ ਹੈ ਪੰਜਾਬੀ, ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਪੰਜਾਬੀ ਆਪਣੀ ਮਾਂ ਤੋਂ, ਆਪਣੇ ਘਰ ਪਰਿਵਾਰ ਤੋਂ, ਸਮਾਜ ਤੋਂ ਬੜੀ ਆਸਾਨੀ ਨਾਲ ਸਿੱਖ ਲੈਂਦਾ ਹੈ। ਪਰ ਜੇਕਰ ਬੱਚੇ ਨੇ ਭਾਸ਼ਾ ਵਿੱਚ ਪੂਰੀ ਤਰ੍ਹਾਂ ਨਾਲ ਮੁਹਾਰਤ ਹਾਸਲ ਕਰਨੀ ਹੈ ਤਾਂ ਉਸ ਨੂੰ ਜਿਹੜੀ ਪੰਜਾਬੀ ਵਿਆਕਰਨ ਹੈ, ਉਸ ਦੇ ਨਿਯਮ ਸਿੱਖਣੇ ਜ਼ਰੂਰੀ ਹੋ ਜਾਂਦੇ ਹਨ। ਇਸ ਤੋਂ ਇਲਾਵਾ ਜੇਕਰ ਆਪਾਂ ਆਪਣੀਆਂ ਕਲਾਸਾਂ ਦੇ ਵਿੱਚ ਵੀ ਦੇਖਦੇ ਹਾਂ, ਜੇ ਤੁਹਾਨੂੰ ਹਿੰਦੀ ਲੱਗੀ ਹੈ, ਅੰਗਰੇਜ਼ੀ ਲੱਗੀ ਹੈ, ਤਾਂ ਪਹਿਲਾਂ ਅਗਰ ਤੁਸੀਂ ਉਹਦੇ ਜਿਹੜੇ ਨਿਯਮ ਹੈ, ਉਸ ਭਾਸ਼ਾ ਸੰਬੰਧੀ ਜੋ ਨਿਯਮ ਬਣਾਏ ਗਏ ਹੈ, ਵਿਆਕਰਨ ਦੇ ਜੋ ਨਿਯਮ ਹੈ, ਉਹਨਾਂ ਨੂੰ ਅਗਰ ਆਪਾਂ ਸਿੱਖਾਂਗੇ ਤਾਂ ਹੀ ਜਿਹੜੀ ਆਪਾਂ ਨੂੰ ਉਸ ਭਾਸ਼ਾ ਜਿਹੜੀ ਹੈ ਸਮਝ ਆਏਗੀ, ਤਾਂ ਹੀ ਆਪਾਂ ਜਿਹੜਾ ਹਿੰਦੀ ਵਿੱਚ ਤੇ ਅੰਗਰੇਜ਼ੀ ਵਿੱਚ ਜਿਹੜੇ ਨਿਪੁੰਨ ਹੋ ਜਾਵਾਂਗੇ। ਤਾਂ ਉਸ ਤੋਂ ਬਾਅਦ ਅੱਗੇ ਆਪਾਂ ਤਾਂ ਪਿਆਰੇ ਵਿਦਿਆਰਥੀਓ, ਅੱਗੇ ਆਪਾਂ ਗੱਲ ਕਰਦੇ ਹਾਂ ਵਿਆਕਰਨ ਦੇ ਮੂਲ ਰੂਪ ਜਾਂ ਭਾਗ। ਤਾਂ ਵਿਆਕਰਨ ਦੇ ਚਾਰ ਭਾਗ ਮੰਨੇ ਗਏ ਹਨ। ਪਹਿਲਾ ਭਾਗ ਹੈ ਧੁਨੀ ਬੋਧ, ਅੱਖਰ ਬੋਧ ਜਾਂ ਵਰਨ ਬੋਧ। ਦੂਸਰਾ ਭਾਗ ਹੈ ਸ਼ਬਦ ਬੋਧ ਤੇ ਤੀਸਰਾ ਭਾਗ ਹੈ ਅਰਥ ਬੋਧ ਤੇ ਚੌਥਾ ਭਾਗ ਹੈ ਵਾਕ ਬੋਧ। ਪਹਿਲਾਂ ਆਪਾਂ ਗੱਲ ਕਰਦੇ ਹਾਂ ਧੁਨੀ ਬੋਧ ਜਾਂ ਅੱਖਰ ਬੋਧ ਜਾਂ ਵਰਨ ਬੋਧ ਬਾਰੇ। ਤਾਂ ਭਾਸ਼ਾ ਦੀ ਮੁੱਢਲੀ ਇਕਾਈ ਕੀ ਹੈ? ਧੁਨੀ। ਸਾਡੇ ਮੂੰਹ ਵਿੱਚੋਂ ਬੋਲਣ ਲੱਗਿਆਂ ਜੋ ਆਵਾਜ਼ਾਂ ਨਿਕਲਦੀਆਂ ਹਨ, ਉਸ ਨੂੰ ਕੀ ਕਹਿੰਦੇ ਹਾਂ? ਧੁਨੀਆਂ ਕਹਿੰਦੇ ਹਾਂ। ਤਾਂ ਇਸ ਭਾਗ ਦੇ ਅਧੀਨ ਧੁਨੀਆਂ ਬਾਰੇ, ਅੱਖਰਾਂ ਬਾਰੇ, ਲਗਾ ਮਾਤਰਾ ਬਾਰੇ, ਲਗਾਂ ਬਾਰੇ ਗੱਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅਗਲਾ ਭਾਗ ਆਉਂਦਾ ਹੈ ਸ਼ਬਦ ਬੋਧ। ਅੱਖਰਾਂ ਤੋਂ ਮਿਲ ਕੇ ਸ਼ਬਦ ਬਣਦੇ ਹਨ। ਤਾਂ ਇਸ ਭਾਗ ਦੇ ਅਧੀਨ ਸ਼ਬਦਾਂ ਦੀ ਬਣਤਰ, ਸ਼ਬਦਾਂ ਦੀ ਵੰਡ, ਸ਼ਬਦ ਰੂਪਾਂਤਰਨ ਬਾਰੇ ਗੱਲ ਕੀਤੀ ਜਾਂਦੀ ਹੈ। ਤੀਸਰਾ ਭਾਗ ਹੈ ਅਰਥ ਬੋਧ, ਸ਼ਬਦਾਂ ਦੇ ਅਰਥਾਂ ਬਾਰੇ ਗੱਲ ਕਰਨੀ। ਤਾਂ ਇਸ ਭਾਗ ਦੇ ਅਧੀਨ ਬਹੁਆਰਥਕ ਸ਼ਬਦ, ਸਮਾਨਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਵਿਰੋਧਾਰਥਕ ਸ਼ਬਦਾਂ ਬਾਰੇ ਗੱਲ ਕੀਤੀ ਜਾਂਦੀ ਹੈ। ਤੇ ਚੌਥੇ ਭਾਗ ਦੇ ਅਧੀਨ ਜੋ ਸਾਡਾ ਵਾਕ ਬੋਧ ਹੈ, ਉਸ ਦੇ ਅਧੀਨ ਸ਼ਬਦਾਂ ਤੋਂ ਜਿਹੜੇ ਵਾਕਾਂ ਦੀ ਬਣਤਰ, ਵਾਕਾਂ ਦੀਆਂ ਕਿਸਮਾਂ, ਵਟਾਂਦਰਾ ਤੇ ਵਿਸ਼ਰਾਮ ਚਿੰਨ੍ਹਾਂ ਬਾਰੇ ਗੱਲ ਕੀਤੀ ਜਾਂਦੀ ਹੈ। ਤਾਂ ਪਿਆਰੇ ਵਿਦਿਆਰਥੀਓ, ਅੱਜ ਦੇ ਲਈ ਇੰਨਾ ਹੀ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਨੂੰ ਵੀਡੀਓ ਸੰਬੰਧੀ ਕੋਈ ਵੀ ਡਾਊਟ ਹੋਵੇ ਤਾਂ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਦੇ ਡਾਊਟ ਨੂੰ ਜਿਹੜਾ ਕਲੀਅਰ ਕਰ ਸਕਦੇ।